ਦੇਸ਼ ਭਰ ਦੇ ਗਿਗ ਐਪ ਜਿਵੇਂ ਕਿ ਓਲਾ, ਊਬਰ ਤੇ ਰੈਪਿਡੋ, ਜਿਹੜੇ ਇਸ ਦੇ ਵਿੱਚ ਕੰਮ ਕਰ ਰਹੇ ਡਰਾਈਵਰ ਨੇ, ਉਹ 7 ਫਰਵਰੀ ਨੂੰ 6 ਘੰਟਿਆਂ ਦੀ ਹੜਤਾਲ ਤੇ ਜਾਣ ਦਾ ਉਹਨਾਂ ਨੇ ਐਲਾਨ ਕੀਤਾ ਹੈ। ਇਹ ਹੜਤਾਲ ਹੈ ਜਿਹੜੀ ਆਲ ਇੰਡੀਆ ਬ੍ਰੇਕਡਾਊਨ ਦੇ ਤਹਿਤ ਕੀਤੀ ਜਾਵੇਗੀ ਤੇ ਇਸ ਹੜਤਾਲ ਦੇ ਵਿੱਚ ਤੇਲੰਗਾਨਾ ਗਿਗ ਅਤੇ ਪਲੇਟਫਾਰਮ ਵਰਕਰ ਯੂਨੀਅਨ ਨੇ ਬੁਲਾਈ ਹੈ ਇਹ ਹੜਤਾਲ। ਇਹ ਯੂਨੀਅਨ ਓਲਾ, ਊਬਰ ਅਤੇ ਰੈਪਿਡੋ ਵਰਗੀਆਂ ਐਪ ਆਧਾਰਿਤ ਸਰਵਿਸ ਦੇ ਵਿੱਚ ਕੰਮ ਕਰਨ ਵਾਲੇ ਡਰਾਈਵਰਾਂ ਦੀ ਜਿਹੜੀ ਸਿਹਤ ਅਤੇ ਹੱਕਾਂ ਦੇ ਲਈ ਕੰਮ ਕਰਦੀ ਹੈ। ਡਰਾਈਵਰ ਆਪਣੀਆਂ ਮੰਗਾਂ ਮਨਾਉਣ ਦੇ ਲਈ ਹੜਤਾਲ ਕਰ ਰਹੇ ਨੇ, ਜਿਵੇਂ ਕਿ ਘੱਟੋ ਘੱਟ ਫੇਅਰ ਨਿਰਧਾਰਤ ਕੀਤੇ ਜਾਣ ਤੇ ਪੈਨਿਕ ਜਿਹੜੇ ਬਟਨ ਦੀ ਸਮਾਨਤਾ ਦੇ ਵਿੱਚ ਜਿਹੜੀ ਸ਼ਿਕਾਇਤ ਤੁਰੰਤ ਨਿਵਾਰਨ ਹੋਵੇ। ਤੇ ਯੂਨੀਅਨ ਨੇ ਕਿਹਾ ਕਿ ਬਿਨਾਂ ਸਰਕਾਰ ਦੇ ਨਿਰਧਾਰਤ ਦੇ ਫੇਅਰ ਦੇ ਕੰਪਨੀਆਂ ਖੁਦ ਫੇਅਰ ਫਿਕਸ ਕਰਦੀਆਂ ਹਨ। ਇਸ ਕਾਰਨ ਡਰਾਈਵਰਾਂ ਨੂੰ ਆਮਦਨ ਘੱਟ ਰਹਿੰਦੀ ਹੈ ਤੇ ਕੰਮ ਦੇ ਹਾਲਾਤ ਔਖੇ ਹੋ ਜਾਂਦੇ ਨੇ, ਉਹ ਜਿਹੜੇ ਨੇ ਅਸੁਰੱਖਿਅਤ ਮਹਿਸੂਸ ਕਰਦੇ ਨੇ। ਹੜਤਾਲ ਦਾ ਮਕਸਦ ਸਰਕਾਰ ਨੂੰ ਇਹਨਾਂ ਮਾਮਲਿਆਂ ਤੇ ਕਾਰਵਾਈ ਕਰਨ ਦੇ ਲਈ ਮਜਬੂਰ ਕਰਨਾ ਹੈ। ਯੂਨੀਅਨ ਦੀਆਂ ਮੁੱਖ ਮੰਗਾਂ ਨੇ ਸਰਕਾਰ ਘੱਟੋ ਘੱਟ ਸ਼ੁਰੂਆਤੀ ਫੇਅਰ ਤੁਰੰਤ ਨਿਰਧਾਰ ਕਰੇ, ਨਿੱਜੀ ਗੈਂਗ ਕਮਿਸ਼ਨਰ ਵਾਹਨਾਂ ਦੇ ਨੂੰ ਲੈ ਕੇ ਜਿਹੜੇ ਯਾਤਰੀਆਂ ਦਾ ਸਮਾਨ ਟਰਾਂਸਪੋਰਟ ਦੇ ਲਈ ਵਰਤਣਾ ਬੰਦ ਕੀਤਾ ਜਾਵੇ ਤਾਂ ਜੋ ਲਾਇਸੈਂਸਡ ਡਰਾਈਵਰਾਂ ਦੀ ਆਮਦਨ ਬਚੀ ਰਹੇ।